ਹਾਂਜੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਲੁਧਿਆਣਾ PAU ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇਹ ਕਿਸਾਨ ਵੀਰਾਂ ਲਈ ਹੈ ਸਪੈਸ਼ਲ ਬਾਈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਫਸਲਾਂ ਦੇ ਸੈਂਪਲ ਤੇ ਉਹਨਾਂ ਦੀ ਕੀ ਵੈਰਾਈਟੀ ਹੈ, ਕਿੰਨਾ ਝਾੜ ਰਹੂਗਾ, ਕਿਹੜੀ ਕਿਸਮ ਆ ਤੇ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ। ਜੀਰੀ ਤੋਂ ਲੈ ਕੇ ਨਰਮਾ ਤੇ ਹਰੇ ਚਾਰੇ ਦੀਆਂ ਕਿਸਮਾਂ ਜਿਹੜੀਆਂ ਵੀਡੀਓ ਦੇ ਵਿੱਚ ਹੈਗੀਆਂ ਨੇ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਟਾਰਟ ਕਰਦੇ ਹਾਂ ਆਪਾਂ ਝੋਨੇ ਦੀ ਵੈਰਾਈਟੀ ਤੋਂ।
PR 113, ਪੱਕਣ ਦਾ ਸਮਾਂ ਹੈਗਾ 112 ਦਿਨ, ਝਾੜ ਹੈਗਾ 28 ਕੁਇੰਟਲ। ਅੱਗੇ ਤੁਹਾਨੂੰ ਦਿਖਾਈਏ ਜੀ PR 114, 115 ਦਿਨ, ਝਾੜ ਹੈਗਾ 27.5। ਅੱਗੇ ਆ 121 PR, 110 ਦਿਨਾਂ 'ਚ 30 ਕੁਇੰਟਲ ਝਾੜ।
ਕੁਇੰਟਲ?
ਹੂੰ।
ਕਿੰਨੇ ਚੋਂ?
ਕਿੱਲੇ ਚੋਂ। ਹੋਰ ਅੱਗੇ ਹੋਰ ਦਿਖਾਉਣੇ ਆ। PR 130, 105 ਦਿਨ, 30 ਕੁਇੰਟਲ ਝਾੜ। ਅੱਗੇ ਆ ਗਈ PR 126, ਪਨੀਰੀ ਬੀਜਣ ਦੀ ਮਿਤੀ 28 ਮਈ, ਲਵਾਈ ਹੈਗੀ ਹੈ ਜੀ 28 ਜੂਨ। ਅੱਗੇ ਦਿਖਾਉਣਾ PR 126 ਦਾ ਝਾੜ ਤੇ ਦਿਨ 93 ਦਿਨਾਂ ਚ ਪੱਕਦੀ ਆ।
ਅੱਛਾ, ਮਹੀਨੇ ਦੀ ਮਤਲਬ ਪਨੀਰੀ ਮੰਨ ਲਓ।
30 ਕੁਇੰਟਲ ਨਿਕਲਦੀ। 26, ਉਹ ਤਾਂ ਪਨੀਰੀ ਆ ਗਈ ਜੀ, ਉਹ ਪਨੀਰੀ ਆ ਗਈ।
ਉਹ ਵੀ ਪਨੀਰੀ ਦੀ, ਉਹ 28 ਮਈ ਆ। ਉਹ ਫਿਰ 126 ਹੋਈ, ਉਹ 126 ਹੋਈ ਉਹ ਆ।
ਅਲੱਗ ਅਲੱਗ ਹੋਊ ਮਾੜਾ ਮੋਟਾ ਡਿਫਰੈਂਸ। ਅੱਗੇ ਦਿਖਾਉਣਾ PR 131, 110 ਦਿਨਾਂ ਚ 31 ਕੁਇੰਟਲ। ਡੇਢ ਥੈਲੇ ਯੂਰੀਏ ਨਾਲ ਵਧੇਰੇ ਝਾੜ ਦੇਣ ਵਾਲੀ ਕਿਸਮ ਹੈ R22T 3899। ਯੂਰੀਏ ਦੀ ਮਾਤਰਾ ਵੀ ਲਿਖੀ ਹੋਈ ਹੈ, ਝਾੜ ਵੀ ਲਿਖਿਆ ਹੋਇਆ। R22T 3899। ਆ ਗਈ PR 128, 111 ਦਿਨਾਂ 'ਚ 30.5 ਕੁਇੰਟਲ। ਪੂਸਾ ਬਾਸਮਤੀ ਆ ਗਈ, 11 21 ਦਿਨ, ਪੱਕਣ ਦਾ ਸਮਾਂ ਹੈਗਾ ਜੀ 107 ਦਿਨ ਤੇ ਝਾੜ ਘੱਟ ਹੈ 13.7। ਆ ਗਈ ਪੰਜਾਬ ਬਾਸਮਤੀ 7, ਪੱਕਣ ਦਾ ਸਮਾਂ 101 ਦਿਨ, ਝਾੜ ਹੈਗਾ 19 ਕੁਇੰਟਲ। ਪੂਸਾ ਬਾਸਮਤੀ 17 18।
114 ਦਿਨ ਪੱਕਣ ਦਾ ਸਮਾਂ, 17 ਕੁਇੰਟਲ ਝਾੜ ਆ। ਅੱਗੇ ਆ ਗਿਆ ਪੂਸਾ ਬਾਸਮਤੀ 1847, 99 ਦਿਨਾਂ 'ਚ ਤਿਆਰ ਆ, 19 ਕੁਇੰਟਲ ਝਾੜ। ਅੱਗੇ ਹੋਰ ਤੁਹਾਨੂੰ ਚੀਜ਼ਾਂ ਦਿਖਾਉਣੇ ਆ। ਇਹ ਤੁਹਾਨੂੰ ਦਿਖਾਈਆਂ ਬਾਈ ਜੀ ਆਪਾਂ ਸਾਰੀਆਂ, ਜਿਹੜੀ ਕਹਿੰਦੇ ਜੀਰੀ, ਚੌਲ, ਇਹਨਾਂ ਦੇ ਪੱਕਣ ਦਾ ਸਮਾਂ ਤੇ ਵੈਰਾਈਟੀਆਂ ਤੁਹਾਨੂੰ ਦਿਖਾਈਆਂ ਸੀਗੀਆਂ। ਹੁਣ ਤੁਹਾਨੂੰ ਅੱਗੇ ਦਿਖਾਉਣੇ ਆ, ਅੱਗੇ ਕੀ ਆਊਗਾ ਇਸ ਤੋਂ ਬਾਅਦ। ਜੰਗਲੀ ਝੋਨਾ ਆ ਗਿਆ, ਪੂਰਾ ਟਿੱਡਾ ਪ੍ਰਤੀਰੋਧ। ਆ ਗਈ ਨੀਮਾਟੋਡ ਪ੍ਰਤੀਰੋਧ DSR। ਹਾਂਜੀ ਦੋਸਤੋ, ਹੁਣ ਤੁਹਾਨੂੰ ਆਪਾਂ ਦਿਖਾਉਣਾ ਨਰਮੇ ਦੀਆਂ ਵੈਰਾਈਟੀਆਂ। PAU BT3, ਰੂੰ ਦੀ ਕੋਸ 36 5 ਆ ਗਿਆ। ਝਾੜ ਕਿੰਨਾ ਦੇਊਗਾ? 10 2 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ। ਰੇਸ਼ੇ ਦੀ ਲੰਬਾਈ ਹੈਗੀ ਹੈ ਇਹਦਾ 26.2 ਹਾਈਟ ਹੋਊਗੀ। ਦੇਖ ਸਕਦੇ ਹੋ ਤੁਸੀਂ ਟਿੰਡੇ ਟੁੰਡੇ ਆ, ਨਵੇਂ ਫੁੱਲ ਵੀ ਕੱਢੀ ਜਾਂਦੀ ਹੈ। ਅੱਗੇ ਦਿਖਾਉਣਾ ਤੁਸੀਂ PAU BT2, ਔਸਤ ਝਾੜ 10 10 ਕੁਆਂਟਲ, ਰੂੰ ਦੀ ਔਸਤ 34 4, ਰੇਸ਼ੇ ਦੀ ਲੰਬਾਈ 27.6। ਅੱਗੇ ਬਾਈ ਤੁਹਾਨੂੰ ਆ ਦਿਖਾਉਣਾ ਆ ਵੈਰਾਈਟੀ। ਇਹਦੇ ਟਿੰਡੇ ਆ ਜਿਹੜੇ ਮੋਟੇ ਆ ਉੱਧਰਲਿਆਂ ਨਾਲੋਂ। RCH 926 BG, ਝਾੜ ਦੀ ਗੱਲ ਕਰੀਏ ਤਾਂ 11.6 ਕੁਆਂਟਲ। ਆਹ ਹੈਗੀ ਰੂੰ ਦੀ ਕੋਸ ਜੀ 35.6, ਰੇਸ਼ੇ ਦੀ ਲੰਬਾਈ ਹੈਗੀ ਆ 27.2। ਤੇ ਇਹ 'ਚ ਟਿੰਡੇ ਜ਼ਿਆਦੇ ਆ, ਟਿੰਡੇ ਮੋਟੇ ਆ, ਨਰੋਏ ਆ ਟਿੰਡੇ ਉਹਨਾਂ ਨਾਲੋਂ। ਦੇਖੋ ਕਿੰਨੇ ਕਿੰਨੇ ਨਰੋਏ ਟਿੰਡੇ ਆ।
ਟਿੰਡੇ ਦੇਖ ਸਕਦੇ ਹੋ ਬਹੁਤ ਜ਼ਿਆਦਾ।
ਅੱਗੇ ਆ ਗਿਆ ਜੀ MRC 7365, ਔਸਤ ਝਾੜ ਦੀ ਜੇ ਗੱਲ ਕਰੀਏ 12 ਪੁਆਇੰਟ। ਅੱਗੇ ਤੁਹਾਨੂੰ ਦਿਖਾਉਣੇ ਆ ਮੱਕੀ ਦੀਆਂ ਕਿਸਮਾਂ ਤੇ ਕੁਛ ਕਪਾਹ ਦੇ ਸੈਂਪਲ ਦਿਖਾ ਦਿੰਦੇ ਆ।
ਕਹਿੰਦੇ ਆ ਵੀ ਬਾਈ ਨਰਮੇ ਕਣੀ ਵੀ ਆਪਾਂ ਆਈ
ਨਰਮਾ ਆ ਗਈ ਕਪਾਹ ਬਾਈ ਜੀ, LD 949, ਝਾੜ ਦੀ ਗੱਲ ਕਰੀਏ ਤਾਂ 9.9, ਰੂੰ ਦੀ ਕੋਸ ਹੈਗੀ ਹੈ 40.1। ਕਪਾਹ ਦੇਖ ਸਕਦੇ ਹੋ ਤੁਸੀਂ, ਹਾਈਟ ਹੂਈਟ ਪੂਰੀ ਵਧੀਆ ਕਪਾਹ ਦੀ, ਜ਼ਿਆਦਾ ਹਾਈਟ ਵਾਲੀ ਕਪਾਹ ਹੈ ਇਹ। ਇੱਧਰਲੀ ਕਪਾਹ ਦੀ ਹਾਈਟ ਥੋੜੀ ਛੋਟੀ ਆ।
ਇਹਦੀ ਔਸਤ ਝਾੜ ਦੀ ਗੱਲ ਕਰੀਏ 9.3, ਰੂੰ ਦੀ ਕੌਸ ਹੈਗੀ ਇਹਦੀ 36.4, ਰੇਸ਼ੇ ਦੀ ਲੰਬਾਈ ਹੈਗੀ ਹੈ 21। ਹਾਂਜੀ ਦੋਸਤੋ, ਹੁਣ ਤੁਹਾਨੂੰ ਆਪਾਂ ਮੱਕੀਆਂ ਦੇ ਸੈਂਪਲ ਦਿਖਾਉਣੇ ਆ ਬਾਈ ਜੀ, ਮੱਕੀ ਦੇ ਬੀਜ ਦੇ ਸੈਂਪਲ। ਆ ਗਿਆ ਜੀ PMH 14, ਝਾੜ ਦੀ ਜੇ ਗੱਲ ਕਰੀਏ 24.8, ਪੱਕਣ ਦਾ ਸਮਾਂ 98 ਦਿਨ। ਇਹ ਆ ਗਈ ਬਿਜਾਈ ਦੀ ਮਿਤੀ 27/6/24। ਹੁਣ ਤੁਹਾਨੂੰ ਛੱਲੀ ਦਿਖਾਉਣੇ ਆ ਇਹਦੀ, ਦੇਖੋ ਛੱਲੀਆਂ। ਇਹ ਅੱਗੇ ਤੁਹਾਨੂੰ ਨਵੀਂ ਵੈਰਾਈਟੀ ਦਿਖਾਉਣੇ ਆ, JH 17026। ਇਹ ਆ ਗਿਆ ਜੀ 27/6/2024।
ਇਹ ਅੱਛਾ ਆ ਗਈ ਬਾਈ ਜੀ 17 0।
ਅੱਗੇ ਆ ਗਈ DKC 9144।
ਤੇ ਇਹ ਆ ਗਈ ਬਾਈ ਜੀ DKC 9144 ਬਾਈ ਜੀ।
ਝਾੜ ਦੀ ਗੱਲ ਕਰੀਏ ਤਾਂ 24 0 24.6 ਕੁਇੰਟਲ ਪ੍ਰਤੀ ਏਕੜ।
ਤੇ ਝਾੜ ਹੈਗਾ ਇਹਦਾ 24.6 ਕੁਇੰਟਲ ਝਾੜ ਆ ਜਾਂਦਾ ਬਾਈ ਜੀ। ਪੱਕਣ ਲਈ ਸਵਾ ਦਿਨ ਆ ਜਾਂਦੇ ਨੇ, 97 ਦਿਨ।
ਪੱਕਣ ਦਾ ਸਮਾਂ 97 ਦਿਨ।
ਕਿਵੇਂ ਲੱਗਦਾ ਜਸਪ੍ਰੀਤ ਤੇਰੇ ਸਾਹਮਣੇ?
ਬਿਜਾਈ ਦਾ ਸਮਾਂ ਹੈਗਾ 27/6/24।
ਠੀਕ ਆ, 27 ਤਰੀਕ ਛੇਵਾਂ ਮਹੀਨਾ, ਠੀਕ ਆ।
ਉਦੋਂ ਲਾਈ ਸੀਗੀ ਇਹ ਹੁਣ ਸੈਂਪਲ ਦੇ ਤੌਰ ਤੇ।
ਠੀਕ ਆ, ਠੀਕ ਆ। ਲੈ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ ਤੇ ਮੱਕੀ ਕਹਿ ਲਈਏ ਆਪਾਂ ਪੂਰੀ ਵਧੀਆ ਆ ਨਾ।
ਹਾਂ, ਹੁਣ ਤੁਹਾਡੇ ਸਾਹਮਣੇ ਸੈਂਪਲ ਰੱਖੇ ਗਏ ਆ। ਪੂਰੀ ਵਧੀਆ।
ਆਜੋ ਆਪਾਂ ਅੱਗੇ ਵੱਧ
ਅੱਗੇ ਤੁਹਾਨੂੰ ਹੋਰ ਫਸਲਾਂ ਦੇ ਸੈਂਪਲ ਦਿਖਾਉਣੇ ਆ। ਆ ਜਾਓ ਬਾਈ ਜੀ, ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਹੋਰ ਨਵੀਆਂ ਵੈਰਾਈਟੀਆਂ। ਹਾਂਜੀ ਦੋਸਤੋ, ਹੁਣ ਤੁਹਾਨੂੰ BT ਨਰਮਾ ਦਿਖਾਉਣੇ ਆ।
ਬਿਨਾਂ ਛਿੜਕਾਅ ਤੋਂ ਬਾਈ,
ਕਿਸਮ ਹੈਗੀ ਅਜੀਤ 177, ਬਿਜਾਈ ਦਾ ਸਮਾਂ 7/5/2024, ਬਿਨਾਂ ਛਿੜਕਿਆ।
7 ਤੋਂ 8 ਫੁੱਟ ਦਾ ਬੂਟਾ ਹੋਇਆ।
ਦੇਖੋ ਹਾਈਟ ਤੇ ਫਲ ਨਾਲ ਕਿੰਨੀ ਭਰੀ ਹੋਈ ਹੈ।
ਕਪਾਸ ਹੈ क्या?
ਕਪਾਸ ਉਹ ਅੱਗੇ ਹੈ ਜੀ, ਇਹ ਨਰਮਾ ਹੀ ਨਰਮਾ
ये क्या है, ये क्या है? ਹੈਗੀ ਬਾਈ ਜੀ F2228। ਤੇ ਬਿਜਾਈ ਬਾਈ ਜੀ 7ਵੇਂ ਮਹੀਨੇ ਦੀ, 7 ਤਰੀਕ 5ਵੇਂ ਮਹੀਨੇ ਨੂੰ ਬੀਜਿਆ ਸੀਗਾ।
ਆ ਅੱਗੇ ਗੈਰ BT ਨਰਮਾ।
ਹਰਾ ਤੇਲਾ ਤੇ ਚਿੱਟੀ।
ਹਰੇ ਤੇਲੇ ਤੇ ਚਿੱਟੀ ਮੱਖੀ ਦੀ ਸੁਚੱਜੀ ਰੋਕਥਾਮ, ਆਹ ਲਿਖੀ ਹੋਈ ਹੈ ਦਵਾਈ।
ਠੀਕ ਆ, ਠੀਕ ਆ ਬਾਈ।
80 ਗ੍ਰਾਮ ਉਲਾਲਾ, 50 ਗ੍ਰਾਮ WG,
ਉਹ ਲਾਲਾ ਤੇ 50 WU। ਠੀਕ ਆ, ਤੇ ਅੱਗੇ 200 ਗ੍ਰਾਮ ਹੈਗਾ ਕਲਸਾ ਟੌਪ।
200 ਗ੍ਰਾਮ ਕਲਾਸਟੋ,
ਤੇ ਅੱਜ ਬਾਈ ਜੀ
20 ਗ੍ਰਾਮ WG।
ਨਰਮਾ ਤੁਸੀਂ ਦੇਖ ਸਕਦੇ ਬਾਈ ਜੀ, ਕਹਿ ਲਈਏ ਆਪਾਂ
ਹਾਈਟ ਨਰਮੇ ਦੀ ਉਧਰਲੇ ਨਰਮੇ ਨਾਲੋਂ ਜ਼ਿਆਦੇ ਆ, ਪੱਤਾ ਵੀ ਜ਼ਿਆਦੇ ਆ ਨਰਮੇ ਨੂੰ ਤੇ ਸਟੀ ਵੀ ਵੱਡੀ ਆ, ਟੀਂਡਾ ਵੀ ਵੱਡਾ ਉਹਦੇ ਨਾਲੋਂ।
ਪੱਤਾ ਵੀ ਜ਼ਿਆਦਾ ਹੈਗਾ, ਟਿੰਡੇ ਵੀ ਜ਼ਿਆਦਾ ਹੈਗਾ। ਤੇ ਇਹ ਹੈਗਾ ਬਾਈ ਜੀ ਗੈਰ ਬੀਟੀ ਨਰਮਾ 22 28, 7 ਤਰੀਕ ਨੂੰ 5ਵੇਂ ਮਹੀਨੇ ਦੇ ਨੂੰ ਬੀਜਿਆ ਸੀ, ਬਿਨਾਂ ਛਿੜਕਾਅ ਤੋਂ ਬਾਈ ਜੀ ਐਡਾ ਨਰਮਾ ਹੈਗਾ।
ਗੈਰ ਬੀਟੀ ਕਿਸਮ ਹੈਗੀ ਆ 2228, ਬਿਜਾਈ ਦਾ ਸਮਾਂ ਪੰਜਵੇਂ ਮਹੀਨੇ 'ਚ 2024, ਬਿਨਾਂ ਛਿੜਕਿਆ ਵਾਲੀ।
ਹਜੇ ਹੋਰ ਵੀ ਆਪਾਂ ਕਹਿ ਲਈਏ ਹਜੇ ਫੁੱਲ ਕੱਢ ਰਿਹਾ ਹੈਗਾ ਨਾ ਜਸਪ੍ਰੀਤ।
ਦੇਖੀਏ ਲਿਆ ਕੇ ਮਾੜਾ ਜਿਹਾ ਚਿੱਟੇ ਤੇਲੇ ਤੋਂ ਰਹਿਤ ਆ। ਇਸ ਸਮੇਂ ਤਾਂ ਲੱਗ ਨਹੀਂ ਰਿਹਾ ਕੋਈ ਚਿੱਟਾ ਤੇਲਾ। ਹਾਂ, ਪੱਤਿਆਂ 'ਚ ਜ਼ਰੂਰ ਥੋੜੀ ਗੜਬੜ ਹੈਗੀ ਆ। ਅੱਗੇ ਝੋਨਾ ਆ ਗਿਆ।
ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆਪਾਂ ਪਸ਼ੂਆਂ ਲਈ ਹਰਾ ਚਾਰਾ। ਚਰੀ ਤੋਂ ਸਟਾਰਟ ਕਰਦੇ ਹਾਂ।
ਐਲ 275
ਹਰਾ ਚਾਰਾ।
275 ਕੁਆਂਟਲ ਏਕੜ ਦੀ ਨਿਕਲਦੀ ਹੈ ਇਹ।
ਠੀਕ
ਜੇ ਆਪਾਂ ਇਹਦੇ ਗੱਲ ਕਰੀਏ ਇਹ ਸੁੱਕਦੀ ਨਹੀਂ।
ਹਰੀ ਹਰੀ ਚਰੀ ਹੈ।
ਸੁੱਕਦਾ ਨਹੀਂ ਹੈਗਾ ਜਿਵੇਂ।
ਸੁੱਕਦਾ ਨਹੀਂ, ਹਰਾ ਹੀ।
ਮੱਚ ਜਾਂਦੀਆਂ ਨੇ ਵਿੱਚ, ਹੁਣ ਮੱਚਦੀ ਨਹੀਂ।
ਲੰਬਾਈ ਦੇ ਲੱਗ?
ਲੰਬਾਈ ਇਹ 12 13 ਫੁੱਟ ਤੋਂ ਵੱਧ ਹੈ।
ਠੀਕ ਹੈ, 12 13 ਫੁੱਟ ਹੋ ਜੂਗੀ ਨਾ, ਹੁਣ ਹੈਗੀ 11 ਕੁ ਫੁੱਟ ਹੈਗੀ ਹੈ।
ਹਾਂ, ਤੇ ਆ ਗਿਆ 45।
ਠੀਕ ਹੈ, ਇਹ ਹੈਗਾ SL 45 ਚਰੀ।
ਤੇ ਇਹ 271 ਕੁਆਂਟਲ ਏਕੜ ਦੀ ਨਿਕਲਦੀ ਹੈ।
ਠੀਕ ਹੈ, ਇਹ ਗੱਲਬਾਤ ਕਰੀਏ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਜਿਹੜੇ ਕਿਸਾਨ ਭਰਾ, ਵੀਰ, ਮਜ਼ਦੂਰ ਮੇਲੇ ਉੱਪਰ ਪਹੁੰਚੇ ਸੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।